ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਭਾਰਤ ਦੇ ਭੂਗੋਲ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਇਨਫੋਰਮੇਸ਼ਨ। ਆਪਾਂ ਪਿਛਲੀਆਂ ਦੋ ਵੀਡੀਓਜ਼ ਦੇ ਨਾਲ ਦੇ ਕਰ ਚੁੱਕੇ ਹਾਂ। ਕੱਲ੍ਹ ਦੀ ਵੀਡੀਓ ਤੋਂ ਆਪਾਂ ਨੈਕਸਟ ਕਰ ਰਹੇ ਹਾਂ। ਅੱਜ ਕਰਦੇ ਹਾਂ ਸਟਾਰਟ, ਜੋ ਕਿ ਇਹ ਜੋ ਕੁਐਸਚਨਸ ਨੇ, ਇਹ PSTET, PSSSB Clerk, Patwari, Excise ਔਰ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਹੋਣੇ ਨੇ, ਉਹਨਾਂ ਸਭ ਲਈ ਇੰਪੋਰਟੈਂਟ ਹੈ। ਦੇਖੋ, ਭਾਰਤ ਅਤੇ ਚੀਨ ਦਰਮਿਆਨ LAC, ਜਦੋਂ ਕਿ ਭਾਰਤ ਦੇ ਕਸ਼ਮੀਰ ਜਾਂ ਲੱਦਾਖ ਖੇਤਰ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ LOC ਆ। ਇਹ ਧਿਆਨ 'ਚ ਰੱਖਿਓ, ਭਾਰਤ ਤੇ ਚੀਨ ਦੇ ਦਰਮਿਆਨ LAC, ਜਦੋਂ ਕਿ ਭਾਰਤ ਦੇ ਕਸ਼ਮੀਰ ਜਾਂ ਲੱਦਾਖ ਖੇਤਰ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਕਿਹੜੀ ਰੇਖਾ ਹੈ? LOC, line of control. Doon ਅਤੇ ਦੁਆਰ ਸ਼ਿਵਾਲਿਕ ਸ਼੍ਰੇਣੀਆਂ ਵਿੱਚ ਮਿਲਦੇ ਹਨ। ਭਾਰਤ ਦੇ ਸੱਤ ਭੈਣ ਰਾਜ ਕਿਹੜੇ ਨੇ? ਮਤਲਬ ਕਿ ਸੈਵਨ ਸਿਸਟਰਸ ਕਿਹਾ ਜਾਂਦਾ ਇਹਨਾਂ ਨੂੰ। ਅਸਾਮ, ਤ੍ਰਿਪੁਰਾ, ਮੇਘਾਲਿਆ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਨੀਪੁਰ ਅਤੇ ਮਿਜ਼ੋਰਮ ਹਨ। ਗਾਰੋ, ਖਾਸੀ ਅਤੇ ਜਯੰਤੀਆਂ ਪਹਾੜੀਆਂ ਮੇਘਾਲਿਆ ਵਿੱਚ ਮਿਲਦੀਆਂ ਹਨ। ਮੇਘਾਲਿਆ ਵਿੱਚ ਖਾਸੀ ਪਹਾੜੀਆਂ ਵਿੱਚ ਮਾਸਿਨਰਾਮ ਵਿੱਚ ਸਭ ਤੋਂ ਵੱਧ ਮੀਂਹ ਪੈਂਦਾ ਹੈ। ਬੁਰਜਿਲ ਅਤੇ ਜ਼ੋਜਿਲਾ ਪਾਸ ਕਸ਼ਮੀਰ ਵਿੱਚ ਹੈ, ਜੋ ਕਿ ਨਥੁਲਾ ਪਾਸ ਸਿੱਕਮ ਵਿੱਚ ਹੈ। ਜਦੋਂ ਕਿ ਨਥੁਲਾ ਪਾਸ ਕਾਹਦੇ ਵਿੱਚ ਹੈ? ਸਿੱਕਮ ਦੇ ਵਿੱਚ। ਬੁਰਜਿਲ ਤੇ ਜ਼ੋਜਿਲਾ ਪਾਸ ਹੈ ਉਹ ਕਸ਼ਮੀਰ ਦੇ ਵਿੱਚ ਹੈ। ਸ਼ਿਪਕਿਲਾ ਤੋਂ ਰੋਹਤਾਂਗ ਅਤੇ ਬਰਾਲਾਚਾ ਪਾਸ ਹਿਮਾਚਲ ਪ੍ਰਦੇਸ਼ ਵਿੱਚ ਹੈ। ਯਾਦ ਰੱਖਿਓ, ਛਿਪਕਿਲਾ ਕਿੱਥੇ ਹੈ? ਰੋਹਤਾਂਗ ਦੇ ਵਿੱਚ ਅਤੇ ਬਾਰਾਲਾਚਾ ਕੀ ਹੈ? ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ। ਛਿਪਕਿਲਾ, ਰੋਹਤਾਂਗ ਅਤੇ ਬਾਰਾਲਾਚਾ ਪਾਸ, ਸੋਰੀ। ਧੌਲਾਧਰ ਹਿਮਾਚਲ ਪ੍ਰਦੇਸ਼ ਵਿੱਚ ਹੈ, ਜਦੋਂ ਕਿ ਪੀਰ ਪੰਜਾਲ ਅਤੇ ਨਾਗ ਟਿੱਬਾ ਜੰਮੂ ਕਸ਼ਮੀਰ ਵਿੱਚ ਹੈ। ਨੈਕਸਟ ਹੈ, ਸਿੰਧੂ ਜਾਂ ਸਿੰਧੂ ਨਦੀ ਦੀਆਂ ਪੰਜ ਪ੍ਰਮੁੱਖ ਸਹਾਇਕ ਨਦੀਆਂ ਕਿਹੜੇ ਕਿਹੜੇ ਨੇ? ਜੇਲਮ, ਚਨਾਬ, ਰਾਵੀ, ਬਿਆਸ ਅਤੇ ਸਤਲੁਜ ਹਨ ਅਤੇ ਦੁਆਬ ਦਾ ਗਠਨ ਕਰਦੀਆਂ ਹਨ। ਇਹ ਹੁਣ ਚੈਪਟਰ ਆਪਾਂ ਥਰਡ ਕਰ ਰਹੇ ਹਾਂ, ਦੋ ਆਪਣੇ ਹੋ ਗਏ ਅਧਿਆਏ ਜਲਵਾਯੂ ਨਾਲ ਸੰਬੰਧਿਤ। ਮੌਸਮ। ਮੌਸਮ ਕੀ ਹੈ? ਇਹ ਜਲਵਾਯੂ ਦੀ ਇੱਕ ਪਲ ਪਲ ਅਵਸਥਾ ਹੈ। ਇਹ ਤੇਜ਼ੀ ਨਾਲ ਬਦਲਦਾ ਹੈ, ਇੱਕ ਦਿਨ ਜਾਂ ਹਫ਼ਤੇ ਦੇ ਅੰਦਰ ਹੋ ਸਕਦਾ ਹੈ। ਜਲਵਾਯੂ। ਜਲਵਾਯੂ ਕੀ ਹੈ? ਇਹ ਲੰਬੇ ਸਮੇਂ ਦੌਰਾਨ ਮੌਸਮ ਦੀਆਂ ਸਥਿਤੀਆਂ ਦੀ ਔਸਤ ਨੂੰ ਦਰਸਾਉਂਦਾ ਹੈ। ਇਹ ਹੌਲੀ ਹੌਲੀ ਬਦਲਦਾ ਹੈ ਤੇ 30 ਸਾਲ ਬਾਅਦ ਨੋਟ ਕੀਤਾ ਜਾ ਸਕਦਾ ਹੈ। ਨੈਕਸਟ ਹੈ ਮਾਨਸੂਨ ਸ਼ਬਦ। ਦੇਖੋ, ਮਾਨਸੂਨ ਹੈ ਜੋ ਇਹ ਅਰਬੀ ਸ਼ਬਦ ਮੌਸੀਮ ਤੋਂ ਲਿਆ ਗਿਆ ਹੈ, ਜਿਸ ਦਾ ਸ਼ਾਬਦਿਕ ਅਰਥ ਹੈ ਮੌਸਮ। ਜ਼ਿਆਦਾਤਰ ਹਿੱਸਿਆਂ ਵਿੱਚ ਜੂਨ ਤੋਂ ਸਤੰਬਰ ਤੱਕ ਮੀਂਹ ਪੈਂਦਾ ਹੈ, ਪਰ ਕੁਝ ਅਕਤੂਬਰ ਅਤੇ ਨਵੰਬਰ ਦੇ ਦੌਰਾਨ, ਜਿਵੇਂ ਕਿ ਤਾਮਿਲਨਾਡੂ ਦੇ ਵਿੱਚ ਅਕਤੂਬਰ ਤੇ ਨਵੰਬਰ ਦੇ ਦੌਰਾਨ ਮੀਂਹ ਪੈਂਦਾ ਹੈ। ਛੇ ਪ੍ਰਮੁੱਖ ਜਲਵਾਯੂ ਨਿਯੰਤਰਣ ਕਿਹੜੇ ਕਿਹੜੇ ਨੇ? ਵਿੱਥਕਾਰ, ਉਚਾਈ, ਦਬਾਅ, ਹਵਾਵਾਂ, ਸਮੁੰਦਰ ਤੋਂ ਦੂਰੀ, ਸਮੁੰਦਰੀ ਕਰੰਟਸ ਅਤੇ ਰਾਹਤ।
ਮਾਨਸੂਨ ਦੀ ਮਿਆਦ 100 ਤੋਂ 120 ਦਿਨਾਂ, ਜੂਨ ਤੋਂ ਮੱਧ ਸਤੰਬਰ ਤੱਕ, ਤੇ ਭਾਰਤ ਦੀ ਵਿੱਚ ਚਾਰ ਮੁੱਖ ਮੌਸਮਾਂ ਦੀ ਪਛਾਣ ਕੀਤੀ ਗਈ ਹੈ: ਠੰਡੇ ਮੌਸਮ ਦਾ ਸੀਜ਼ਨ, ਗਰਮ ਮੌਸਮ ਦਾ ਸੀਜ਼ਨ, ਮਾਨਸੂਨ ਸੀਜ਼ਨ ਦਾ ਅੱਗੇ ਵਧਣਾ, ਮਾਨਸੂਨ ਸੀਜ਼ਨ ਦਾ ਪਿੱਛੇ ਹਟਣਾ। ਲੂ। ਗਰਮ ਮੌਸਮ ਦੇ ਮੌਸਮ ਵਿੱਚ ਇੱਕ ਸ਼ਾਨਦਾਰ ਵਿਸ਼ੇਸ਼ਤਾ ਕੀ ਆ? ਲੂ ਹੈ। ਇਸ ਸੀਜ਼ਨ ਦੇ ਅੰਤ ਵਿੱਚ ਗਰਮ ਤੂਫਾਨ, ਹਿੰਸਕ ਹਵਾਵਾਂ, ਭਾਰੀ ਮੀਂਹ, ਅਕਸਰ ਗੜਿਆਂ ਦੇ ਨਾਲ ਦੇਖਿਆ ਜਾਂਦਾ ਹੈ। ਪੱਛਮੀ ਬੰਗਾਲ ਦੇ ਵਿੱਚ ਕਾਲ ਵਿਸਾਖੀ ਵਜੋਂ ਜਿਸ ਨੂੰ ਜਾਣਿਆ ਜਾਂਦਾ ਹੈ। ਮਾਨਸੂਨ ਤੋਂ ਪਹਿਲਾਂ ਦੀਆਂ ਬਾਰਿਸ਼ਾਂ ਨੂੰ ਮੈਂਗੋ ਸ਼ਾਵਰ ਵਜੋਂ ਜਾਣਿਆ ਜਾਂਦਾ ਹੈ। ਮਾਨਸੂਨ ਤੋਂ ਪਹਿਲਾਂ ਜਿਹੜੇ ਬਾਰਿਸ਼ਾਂ ਹੁੰਦੀਆਂ, ਉਸ ਨੂੰ ਮੈਂਗੋ ਸ਼ਾਵਰ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਇਹ ਮੀਂਹ, ਮਤਲਬ ਕਿ ਮੈਂਗੋ ਯਾਨੀ ਕਿ ਅੰਬਾਂ ਦੀ ਖੇਤੀ ਲਈ ਵਧੀਆ ਹੁੰਦੀਆਂ ਨੇ। ਭਾਰਤ ਵਿੱਚ ਵਰਖਾ ਅਸਮਾਨ ਵੰਡੀ ਹੁੰਦੀ ਜਾਂਦੀ ਹੈ। ਪੱਛਮੀ ਤੱਟ ਅਤੇ ਉੱਤਰ ਪੂਰਬੀ ਹਿੱਸੇ ਲਗਭਗ 400 ਸੈਂਟੀਮੀਟਰ ਤੋਂ ਵੱਧ ਵਰਖਾ ਪ੍ਰਾਪਤ ਕਰਦੇ ਹਨ, ਜਿੱਥੇ ਪੱਛਮੀ ਰਾਜਸਥਾਨ ਦੇ ਹਿੱਸੇ ਅਤੇ ਨਾਲ ਲੱਗਦੇ ਖੇਤਰਾਂ ਵਿੱਚ 60 ਸੈਂਟੀਮੀਟਰ ਤੋਂ ਘੱਟ ਵਰਖਾ ਹੁੰਦੀ ਹੈ। ਚੌਥਾ ਚੈਪਟਰ ਆ ਕੁਦਰਤੀ ਬਨਸਪਤੀ, ਜੰਗਲੀ ਜੀਵ ਅਤੇ ਮਿੱਟੀ। ਕੁਦਰਤੀ ਬਨਸਪਤੀ ਇੱਕ ਪੌਦਿਆਂ ਦੇ ਸਮੂਹ ਨੂੰ ਦਰਸਾਉਂਦਾ ਹੈ ਜੋ ਬਿਨਾਂ ਕਿਸੇ ਮਨੁੱਖੀ ਸਹਾਇਤਾ ਦੇ ਕੁਦਰਤੀ ਤੌਰ 'ਤੇ ਉਗਾਈ ਜਾਂਦੀ ਹੈ ਅਤੇ ਲੰਬੇ ਸਮੇਂ ਤੋਂ ਮਨੁੱਖ ਦੁਆਰਾ ਬਿਨਾਂ ਕਿਸੇ ਰੁਕਾਵਟ ਦੇ ਛੱਡੀ ਜਾਂਦੀ ਹੈ, ਕੁਆਰੀ ਬਨਸਪਤੀ ਕਿਹਾ ਜਾਂਦਾ ਹੈ। 40% ਕੁਦਰਤੀ ਬਨਸਪਤੀ ਬੋਰੀਅਲ ਵਜੋਂ ਜਾਣੀਆਂ ਜਾਂਦੀਆਂ ਵਿਦੇਸ਼ੀ ਪ੍ਰਜਾਤੀਆਂ ਹਨ। ਵਾਤਾਵਰਣਕ ਸੰਤੁਲਨ ਲਈ ਇੱਕ ਦੇਸ਼ ਲਈ ਇਹ ਜ਼ਰੂਰੀ ਹੈ ਕਿ 1951-52 ਦੀ ਰਾਸ਼ਟਰੀ ਜੰਗਲਾਤ ਨੀਤੀ ਦੇ ਅਨੁਸਾਰ ਭਾਰਤ ਵਿੱਚ ਘੱਟ ਤੋਂ ਘੱਟ 30%, 33% ਜ਼ਮੀਨ ਜੰਗਲਾਂ ਨਾਲ ਢਕੀ ਹੋਵੇ। ਵਿਸ਼ਵ ਵਿੱਚ ਕੁੱਲ ਜ਼ਮੀਨ ਦਾ 29.5% ਅਤੇ ਭਾਰਤ ਵਿੱਚ 22.7% ਰਕਬਾ ਹੈ ਜੋ ਜੰਗਲਾਂ ਹੇਠ ਹੈ। ਰਾਜ ਪੱਧਰ 'ਤੇ ਜੰਗਲਾਤ ਖੇਤਰ ਦਾ ਉੱਚ ਅਨੁਪਾਤ ਤ੍ਰਿਪੁਰਾ ਵਿੱਚ ਕਿੰਨਾ ਹੈ? 59.6% ਤੇ ਪੰਜਾਬ ਵਿੱਚ ਕਿੰਨਾ ਹੈ? 3.65% ਪਾਇਆ ਜਾਂਦਾ ਹੈ। ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਅਧੀਨ ਜੰਗਲਾਂ ਹੇਠ ਸਭ ਤੋਂ ਵੱਧ ਖੇਤਰ 94.6% ਅੰਡੇਮਾਨ ਨਿਕੋਬਾਰ ਦੀਪ ਟਾਪੂਆਂ ਵਿੱਚ ਅਤੇ ਸਭ ਤੋਂ ਘੱਟ 2.1% ਦਿੱਲੀ ਵਿੱਚ ਪਾਇਆ ਜਾਂਦਾ ਹੈ। ਫਰੈਂਡਸ, ਇਹ ਇੰਪੋਰਟੈਂਟ ਇਨਫੋਰਮੇਸ਼ਨ ਆ। ਪਹੁੰਚਯੋਗਤਾ ਦੇ ਆਧਾਰ 'ਤੇ 18% ਜੰਗਲ ਪਹੁੰਚ ਤੋਂ ਬਾਹਰ ਹਨ ਅਤੇ 82% ਪਹੁੰਚਯੋਗ ਹਨ। ਪੱਤਿਆਂ ਦੇ ਆਧਾਰ 'ਤੇ ਚੌੜੇ ਪੱਤੇ ਵਾਲੇ ਜੰਗਲ 95% ਤੇ ਕੈਨੀਫੋਰਮ ਹੈ ਜੋ ਇਹ 5% ਨੇ। ਪ੍ਰਸ਼ਾਸਕੀ ਅਥਾਰਟੀ ਦੇ ਆਧਾਰ 'ਤੇ ਰਾਜ ਦੇ ਜੰਗਲ 95%, ਕਮਿਊਨਿਟੀ ਵਨ 3% ਤੇ ਬਾਕੀ 2% ਨਿੱਜੀ ਜੰਗਲ ਕਵਰ ਕੀਤੇ ਗਏ ਹਨ।
ਨੈਕਸਟ ਹੈ, ਵਾਤਾਵਰਣ ਦੇ ਤੱਤ ਦੇ ਆਧਾਰ ਤੇ ਖੰਡੀ ਸਦਾਬਹਾਰ ਬਨਸਪਤੀ, ਪਤਝੜ ਅਤੇ ਪਤਝੜ ਜਾਂ ਮੌਨਸੂਨਲ ਬਨਸਪਤੀ, ਟਾਈਡਲ ਜਾਂ ਮੈਂਗਰੋਵ ਬਨਸਪਤੀ, ਖੁਸ਼ਕ ਬਨਸਪਤੀ ਤੇ ਪਹਾੜੀ ਬਨਸਪਤੀ ਹਨ। ਦੇਸ਼ ਵਿੱਚ ਜੰਗਲੀ ਜੀਵਾਂ ਦੀਆਂ ਲਗਭਗ 76,000 ਕਿਸਮਾਂ ਪਾਈਆਂ ਜਾਂਦੀਆਂ ਹਨ। ਇਹਨਾਂ ਵਿੱਚੋਂ ਇਹੀ ਪ੍ਰਸ਼ਨ ਬਣਨਗੇ, ਜੰਗਲੀ ਜੀਵਨ ਦੀਆਂ ਲਗਭਗ ਕਿੰਨੀਆਂ ਕਿਸਮਾਂ ਪਾਈਆਂ ਜਾਂਦੀਆਂ ਹਨ? 76%। ਵਾਤਾਵਰਣ ਦੇ ਤੱਤਾਂ ਦੇ ਆਧਾਰ ਤੇ ਕਿੰਨੇ ਪ੍ਰਕਾਰ ਦੀ ਬਨਸਪਤੀ ਹੁੰਦੀ ਹੈ? ਦੇਸ਼ ਦੇ ਤਾਜ਼ੇ ਜਾਂ ਖਾਰੇ ਪਾਣੀ ਦੀਆਂ ਮੱਛੀਆਂ ਦੀਆਂ 2500 ਕਿਸਮਾਂ ਹਨ। ਇੱਥੇ ਪੰਛੀ ਦੀਆਂ 2000 ਕਿਸਮਾਂ ਤੇ ਸੱਪਾਂ ਦੀਆਂ 400 ਕਿਸਮਾਂ ਹਨ। ਵਾਟਰ ਹਾਇਸਿੰਥ ਪਲਾਂਟ, ਜਿਸ ਨੂੰ ਬੰਗਾਲ ਦਾ ਆਤੰਕ ਕਿਹਾ ਜਾਂਦਾ ਹੈ, ਪਾਣੀ ਦੇ ਸਰੋਤਾਂ ਵਿੱਚ ਫੈਲਦਾ ਹੈ। ਭੂਮੀ ਉਪਯੋਗਤਾ ਅਤੇ ਖੇਤੀਬਾੜੀ। ਭਾਰਤ ਖੇਤੀ ਪੱਖੋਂ ਮਹੱਤਵਪੂਰਨ ਦੇਸ਼ ਹੈ। ਇਸ ਦੇ 2/3 ਆਬਾਦੀ ਖੇਤੀਬਾੜੀ ਦੇ ਕੰਮਾਂ ਵਿੱਚ ਲੱਗੀ ਹੋਈ ਹੈ। ਮੁੱਢਲੀ ਗੁਜ਼ਾਰਾ ਖੇਤੀ। ਮੁੱਢਲੀ ਨਿਰਵਿਘਨ ਖੇਤੀ ਦਾ ਅਭਿਆਸ ਮੁੱਢਲੇ ਸੰਦਾਂ ਜਿਵੇਂ ਕਿ ਕੁਦਾਈ, ਦਾਊ ਅਤੇ ਖੁਦਾਈ ਅਤੇ ਪਰਿਵਾਰਕ ਸਮੁਦਾਇ ਮਜ਼ਦੂਰਾਂ ਦੀ ਮਦਦ ਨਾਲ ਜ਼ਮੀਨ ਦੇ ਛੋਟੇ ਟੁਕੜਿਆਂ 'ਤੇ ਕੀਤਾ ਜਾਂਦਾ ਹੈ। ਗੁੰਝਲਦਾਰ ਉਪਜਾਈ ਖੇਤੀ ਕਿਹੜੀ ਹੁੰਦੀ ਹੈ? ਇਸ ਕਿਸਮ ਦੀ ਖੇਤੀ ਜ਼ਮੀਨ 'ਤੇ ਉੱਚ ਆਬਾਦੀ ਦੇ ਦਬਾਅ ਵਾਲੇ ਖੇਤਰਾਂ ਵਿੱਚ ਕੀਤੀ ਜਾਂਦੀ ਹੈ। ਤੇ ਵਪਾਰਕ ਖੇਤੀ। ਵਪਾਰਕ ਖੇਤੀ ਹੈ ਜੋ, ਇਹ ਕੀ ਹੁੰਦੀ ਹੈ? ਇਸ ਕਿਸਮ ਦੀ ਖੇਤੀ ਦੀ ਮੁੱਖ ਵਿਸ਼ੇਸ਼ਤਾ ਆਧੁਨਿਕ ਇਨਪੁਟਸ ਦੀ ਉੱਚੀ ਖੁਰਾਕਾਂ ਦੀ ਵਰਤੋਂ ਹੈ, ਜਿਵੇਂ ਕਿ ਉੱਚ ਉਤਪਾਦਕਤਾ ਪ੍ਰਾਪਤ ਕਰਨ ਲਈ ਉੱਚ ਉਪਜ ਦੇਣ ਵਾਲੀਆਂ ਕਿਸਮਾਂ, ਬੀਜ, ਰਸਾਇਣਿਕ ਖਾਦਾਂ, ਕੀਟਨਾਸ਼ਕਾਂ ਅਤੇ ਕੀਟਨਾਸ਼ਕ ਹਨ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ ਮੋਸਟ ਇੰਪੋਰਟੈਂਟ ਇਨਫੋਰਮੇਸ਼ਨ ਕਹਿ ਲਓ ਤੁਸੀਂ, ਹੈ ਨਾ, ਥੋੜ੍ਹੀ ਜਿਹੀ ਵਿਆਖਿਆ ਹੀ ਹੋ ਜਾਂਦੀ ਇਸ ਦੇ ਵਿੱਚ। ਪਲੀਜ਼ ਵੀਡੀਓ ਯੂਜ਼ਫੁਲ ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਫੇਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.